ਲੈ ਕੇ ਆਈ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ। ਭਾਨਾ ਸਿੱਧੂ ਨੂੰ ਪਟਿਆਲਾ ਕੋਰਟ 'ਚ ਪੇਸ਼ ਕਰਨ ਲਈ ਲੈ ਕੇ ਆਏ ਆ ਥਾਣਾ ਸਦਰ ਦੀ ਪੁਲਿਸ ਟੀਮ। ਤਸਵੀਰਾਂ ਦੇਖ ਰਹੇ ਹੋ ਤੁਸੀਂ। ਭਾਨਾ ਸਿੱਧੂ ਨੂੰ ਪਟਿਆਲਾ ਕੋਰਟ ਦੇ ਵਿੱਚ ਫੇਰ ਅੱਜ ਪੁਲਿਸ।
ਦੇਖੋ, ਅੱਜ ਜਿਹੜਾ ਸਦਰ ਪਟਿਆਲਾ 'ਚ ਐਫ ਆਈ ਆਰ ਦਰਜ ਹੋਈ ਸੀਗੀ, ਉਹਦੇ ਵਿੱਚ ਭਾਨਾ ਸਿੱਧੂ ਨੂੰ ਸਰਦਾਰ ਪਰਵਿੰਦਰ ਸਿੰਘ ਜੁਡੀਸ਼ੀਅਲ ਮੈਜਿਸਟ੍ਰੇਟ ਪਟਿਆਲਾ ਦੀ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ। ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ, ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ ਬਾਰਾਂ ਦੋ ਦੋ ਹਜ਼ਾਰ ਚੌਵੀ ਤੱਕ ਦਾ ਜੀ।
ਸਰ, ਕੋਈ ਪੁਲਿਸ ਨੇ ਦੱਸਿਆ ਤਫਤੀਸ਼ 'ਚ ਵੀ ਅਸੀਂ ਕੀ ਕੀਤਾ ਹੈ ਜਾਂ ਕੋਈ ਹੋਰ?
ਨਹੀਂ, ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ, ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ, ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ।
ਇੱਕ ਸਰ, ਐਜ਼ ਵਕੀਲ ਦੀ ਗੱਲ ਕੀਤੀ ਜਾਵੇ, ਇਹ ਵੀ ਸੋ ਵੀ ਸੁਣਿਆ ਜਾ ਰਿਹਾ ਵੀ ਜਿਹੜੀ ਅਬੋਹਰ ਦੀ ਪੁਲਿਸ ਵੀ ਨਾਲ ਦੀ ਨਾਲ ਲੈ ਕੇ ਜਾ ਸਕਦੇ, ਕੋਈ ਇਦਾਂ ਦਾ ਹੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ?
ਨਹੀਂ ਨਹੀਂ, ਅਗਰ ਕੋਈ ਹੋਰ ਕੇਸ 'ਚ ਐਫ ਆਈ ਆਰ ਹੁੰਦੀ ਹੈ ਇਹਨਾਂ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ, ਉਹ ਕੰਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ। ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੱਜ ਸਾਹਿਬ ਦੀ ਕੋਰਟ 'ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਜੀ।
ਸਰ, ਕੋਈ ਰਿਕਵਰੀ ਵਗੈਰਾ, ਜਿਸ ਤਰ੍ਹਾਂ ਗਿਆ ਦੀ ਚੈਨੀ ਖੋਈ ਆ ਜਾਂ ਕੋਈ ਇਦਾਂ ਦਾ ਕੋਈ ਸਾਹਮਣੇ ਆਇਆ ਕੋਈ?
ਕੋਈ ਰਿਕਵਰੀ ਨਹੀਂ ਸਰ, ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ, ਕੋਈ ਐਵੀਡੈਂਸ ਪੇਸ਼ ਨਹੀਂ ਕੀਤਾ ਜੀ।
ਠੀਕ।